ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮਲਕਵਾਲ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਲਾਗੇ ਧਿਆਨਪੁਰ ਵੀ ਲਾਗੇ ਹੀ ਆ ਤੇ ਕਾਲਾ ਅਫਗਾਨਾ ਵੀ ਲਾਗੇ ਆ ਤੇ ਘਣੀਏ ਕੇ ਬਾਂਗਰ ਵੀ ਲਾਗੇ ਆ, ਚੱਠਾ ਸੀੜਾ ਪਿੰਡ ਵੀ ਲਾਗੇ ਹੀ ਆ। ਤੇ ਪਹਿਲੀ ਵੀਡੀਓ ਆਪਣੀ ਇਸ ਘਰ ਦੇ ਵਿੱਚੋਂ, ਤੇ ਚੰਗੇ ਪਸ਼ੂ ਜਿਹੜਾ ਵਾ ਵੀਰ ਜੀ ਹੋਣੀ ਲਿਆਉਂਦੇ ਆ, ਵਪਾਰ ਦਾ ਕੰਮ ਹੀ ਆ। ਤੇ ਦੋ ਤੇ ਤੁਹਾਨੂੰ ਬਿਲਕੁਲ ਤਾਜ਼ੀਆਂ ਸੂਈਆਂ ਤੁਹਾਨੂੰ ਦਿਖਾਉਣੀਆਂ, ਇੱਕ ਤੇ ਜੇ ਹੁਣੇ ਸੂਈ ਆ, ਇੱਕ ਕੱਲ੍ਹ ਦੀ ਸੂਈ ਆ ਤੇ ਇੱਕ ਨੂੰ ਚਾਰ ਪੰਜ ਦਿਨ ਹੋ ਗਏ ਆ।
ਇੱਕ ਨੂੰ ਚਾਰ ਦਿਨ ਹੋਏ।
ਤੇ ਇਹ ਆ ਵੀ ਸਾਰੀਆਂ ਸੂਈਆਂ ਵਾ, ਸੂਈਆਂ ਦੀ ਇੱਥੇ ਆਪਣੀ ਆ ਕੇ ਚਵਾਈ ਕਰਕੇ ਤਸੱਲੀ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ, ਪਰ ਤਸੱਲੀ ਜ਼ਰੂਰ ਆਪਣੀ ਕਰਕੇ ਖੜਿਆ ਕਰੋ ਤੇ ਸਾਡੀ ਗੱਲ ਤੇ ਵੀ ਜ਼ਰੂਰ ਗੌਰ ਕਰਿਆ ਕਰੋ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਤੇ ਵੀਰ ਜੀ ਨਾਮ ਦੱਸ ਦਿਓ ਇੱਕ ਵਾਰੀ।
ਮੇਰਾ ਨਾਂ ਜੀ ਅ, ਸੂਬੇਦਾਰ ਜਤਿੰਦਰ ਸਿੰਘ, ਅ, ਪਿੰਡ ਮਲਕਵਾਲ ਤੇ ਤਹਿਸੀਲ ਬਟਾਲਾ, ਸਾਡੇ ਲਾਗੇ ਧਿਆਨਪੁਰ ਪੈਂਦਾ ਜੇ, ਕਾਲਾ ਅਫਗਾਨਾ ਵੀ ਲਾਗੇ ਪੈਂਦਾ।
ਹਾਂਜੀ। ਤਹਿਸੀਲ ਤੇ ਹਾਂਜੀ,
ਫਤਿਹਗੜ੍ਹ ਚੂੜੀਆਂ ਸਾਡੇ ਤੋਂ ਤਕਰੀਬਨ ਨੌਂ ਕਿਲੋਮੀਟਰ ਹੈ।
ਠੀਕ ਹੈ,
ਕਾਲਾ ਅਫਗਾਨਾ ਜੋ ਆ ਤੇ ਢਾਈ ਕਿਲੋਮੀਟਰ ਆ, ਧਿਆਨਪੁਰ ਦੋ ਕਿਲੋਮੀਟਰ ਹੈ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
ਫੋਨ ਨੰਬਰ ਜੇ ਬਾਹਠ ਅੱਠ ਸੌ ਸੈਂਤੀ ਤੇ ਛਿਆਨਵੇਂ ਚਾਰ ਨੱਬੇ, ਜ਼ਿਲ੍ਹਾ ਗੁਰਦਾਸਪੁਰ ਜੀ ਵੀਰ ਜੀ।
ਹਾਂਜੀ। ਤੇ ਜ਼ਿਲ੍ਹਾ ਆਪਣਾ ਗੁਰਦਾਸਪੁਰ ਹੈ ਨਾ? ਉਹਨਾਂ ਕੇ ਤੁਹਾਨੂੰ ਗੁਰਦਾਸਪੁਰ ਹੋਣਾ ਤੇ ਉਹਨਾਂ ਕੇ ਅੰਮ੍ਰਿਤਸਰ ਹੋਣਾ ਵਾ,
ਹਾਂਜੀ ਹਾਂਜੀ, ਉਹਨਾਂ ਸੇਮ ਮਤਲਬ ਬਰੋਬਰ ਬਰੋਬਰ ਜੇ ਪੈਂਦੇ ਆ।
ਬਰੋਬਰ ਜਿਹਾ ਹੀ ਆ ਹਨਾ।
ਹਾਂਜੀ ਹਾਂਜੀ ਜੀ।
ਠੀਕ ਆ। ਤੇ ਵਪਾਰ ਦਾ ਹੀ ਕੰਮ ਫਿਰ ਆਪਣਾ?
ਭਾਜੀ ਵਪਾਰ ਦਾ ਕੰਮ ਅ, ਕਿਸੇ ਨੂੰ ਝੂਠ ਬੋਲ ਕੇ ਧੋਖੇ 'ਚ ਨਹੀਂ ਆਪਾਂ ਰੱਖਣਾ।
ਹਾਂਜੀ।
ਵਪਾਰ ਦਾ ਕੰਮ ਜੇ ਪਹਿਲਾਂ ਤੋਂ ਚੱਲਦਾ ਆਇਆ, ਹੁਣ ਵੀ ਕਰਦੇ ਆ।
ਅੱਛਾ।
ਛੋਟਾ ਬ੍ਰਦਰ ਕਰਦਾ ਵੀ ਚਲੋ ਮੈਂ ਵੀ ਇਹਦੇ ਨਾਲ ਮਤਲਬ ਘੁੰਮਣ ਫਿਰਨਾ ਸ਼ੁਰੂ ਕਰਤਾ ਵੀ ਚੱਲ ਅਸੀਂ ਕਰੀ ਜਾਈਏ, ਵਿਹਲੇ ਬੈਠਾ ਟਾਈਮ ਪਾਸ ਨਹੀਂ ਹੁੰਦਾ। ਤੇ ਵਪਾਰ ਕਰਨਾ ਬਿਲਕੁਲ ਸਾਫ਼ ਸੁਥਰਾ, ਬਿਲਕੁਲ ਨਾ ਇੱਥੇ ਕੋਈ ਗ- ਗੜਬੜ ਹੋਏਗੀ।
ਹਾਂਜੀ ਹਾਂਜੀ। ਠੀਕ ਆ।
ਜੇ ਕਿਸੇ ਦਾ ਬੱਚਾ ਵੀ ਠਾਂ ਤਾਂ ਹੋ ਜਾਏ, ਅਸੀਂ ਬੱਚਾ ਮਤਲਬ ਨਹੀਂ ਜੋ ਲਾਗੇ ਲਾਉਣਾ, ਅਸੀਂ ਉਹ ਦੇਣਾ ਜੋ ਸਾਹਮਣੇ ਹੋਇਆ, ਰੀਅਲ ਦੇਣੀ ਆ।
ਅੱਛਾ, ਮਤਲਬ ਜੋ ਚੀਜ਼ ਹੈਗੀ ਉਹੀ ਦੱਸਣਾ।
ਇੱਕ ਵੀ ਚੀਜ਼ ਦੀ ਹੇਰਾ ਫੇਰੀ ਇਹ ਨਹੀਂ ਹੋਏਗੀ। ਮਹਾਰਾਜ ਦਾ ਦਿੱਤਾ ਬਹੁਤ ਕੁਛ ਆ, ਧੋਖਾ ਨਹੀਂ ਕਰਨਾ ਕਿਸੇ ਨਾਲ।
ਠੀਕ ਹੈ। ਹਾਂਜੀ, ਠੀਕ ਹੈ ਜੀ।
ਤੇ ਬਾਕੀ ਆਣ ਕੇ ਵੀਰ ਜੀ ਤੁਸੀਂ ਵੇਖੋ ਆਪਣੇ ਹਿਸਾਬ ਨਾਲ, ਤੁਸੀਂ ਵੇਖੋ ਜਿਹੜਾ ਤੁਹਾਨੂੰ ਚੰਗਾ ਚੰਗਾ ਲੱਗਦਾ ਅਹ ਵੇਖ ਲਿਆ ਕਰੋ।
ਤੇ ਉੱਦਾਂ ਤੁਸੀਂ ਫੌਜ 'ਚੋਂ ਰਿਟਾਇਰ ਹੋਏ ਹਨਾ?
ਹਾਂਜੀ, ਮੈਂ ਸੂਬੇਦਾਰ ਮੇਜਰ ਰਿਟਾਇਰ ਹਾਂ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਹੁਣ ਕੰਮ ਇੱਕ ਹਿਸਾਬ ਦਾ ਸ਼ੌਂਕ ਨਾਲ ਸ਼ੁਰੂ ਜਿਹੜਾ।
ਸ਼ੌਂਕ ਹੈ ਜੀ, ਸਾਡੇ ਕੋਲ ਸਭ ਕੁਛ ਹੈ, ਮਹਾਰਾਜ ਦਾ ਦਿੱਤਾ ਬੜਾ ਕੁਛ ਆ, ਉਹ ਅਕਾਲ ਪੁਰਖ ਦਾ, ਗੁਰੂ ਰਾਮਦਾਸ ਦਾ ਦਿੱਤਾ ਬੜਾ ਕੁਛ ਆ, ਤੇ ਬੱਚੇ ਵੀ ਬਾਹਰ ਬੂਰ ਸੈੱਟ ਆ।
ਹਾਂਜੀ।
ਸਿਰਫ ਅਸੀਂ ਸਾਡਾ ਸ਼ੌਂਕ ਜਿਹਾ ਹੀ ਹੈ ਆ, ਬਸ ਸ਼ੌਂਕ ਜਿਹਾ ਹੀ ਆ ਸਾਡਾ।
ਇਹ ਆ ਵੀ ਚਲੋ ਨਾਲੇ ਟਾਈਮ ਪਾਸ, ਜਿਸ ਤਰ੍ਹਾਂ ਤੁਸੀਂ ਦੱਸਿਆ ਵਾ ਵੀ। ਹਾਂਜੀ ਹਾਂਜੀ, ਰੌਣਕ ਲੱਗੀ ਰਹਿੰਦੀ ਹੈ।
ਹਾਂ, ਬਾਕੀ ਸਾਨੂੰ ਇੰਨਾ ਨਹੀਂ ਕੋਈ ਫੜ ਲਓ ਫੜ ਲਓ ਵਾਲਾ ਨਹੀਂ ਕੰਮ ਵੀ ਇੰਨਾ ਦੇ ਦਈਏ ਧੋਖਾ ਕਰ, ਉਹ ਨਹੀਂ ਕੰਮ ਕਰਨਾ ਅਸੀਂ। ਬਾਕੀ ਸਾਡਾ ਸ਼ੌਂਕ ਹੈ, ਬਸ ਸ਼ੌਂਕ ਪੂਰਾ ਕਰਨਾ ਅਸੀਂ।
ਠੀਕ ਹੈ। ਠੀਕ ਆ ਕਿ ਜਿਹੜਾ ਵਾ ਇੱਕ ਤੇ ਟਾਈਮ ਨਿਕਲਦਾ ਜਾਊਗਾ, ਕੋਈ ਵੀਰ ਭਰਾ ਆ ਗਿਆ, ਕੋਈ ਚੱਲ ਗਿਆ ਹਨਾ, ਇਸ ਤਰ੍ਹਾਂ ਹੀ ਆ।
ਹਾਂਜੀ ਹਾਂਜੀ, ਬਿਲਕੁਲ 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 ਜੀ ਬਿਲਕੁਲ।
ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ ਜੇ ਹੁਣੇ ਹੀ ਸੂਈ ਆ ਹਨਾ।
ਹਾਂਜੀ, ਆਹ ਜਿਹੜੀ ਗਾਈ ਜੇ ਇਹ ਸਵੇਰੇ ਸੂਈ ਜੇ, ਪਹਿਲਣ ਵੱਛੀ ਜੇ, ਤੇ ਇਸ ਵੇਲੇ ਦੀ ਚੁਆਈ ਸਵੇਰੇ ਕੀਤੀ ਜੇ, ਚਾਰ ਕਿਲੋ ਬੋਲਾ ਕੱਢਿਆ।
ਅੱਛਾ ਜੀ। ਅੱਛਾ।
ਦੁੱਧ ਜ਼ਰੂਰ ਇਹ ਪੰਦਰਾਂ ਤੋਂ ਬਾਹਰ ਹੀ ਕੱਢੇਗੀ, ਸਤਾਰਾਂ ਅਠਾਰਾਂ ਲੀਟਰ ਇਹ ਕੱਢੀ ਜਾਏਗੀ।
ਹਾਂਜੀ।
ਆਹ ਜੇਰ ਪਈ ਆ, ਹੁਣ ਇਹਨੇ ਜੇਰ ਪਾਈ ਆ ਜੇ।
ਆ ਜੇਰ ਦਿਖਾ ਦਿਓ ਇੱਕ।
ਆਹ ਜੇਰ ਜੇ ਮੈਂ ਤੁਹਾਨੂੰ ਦਿਖਾ ਦੇਣਾ ਵੀਰ ਜੀ, ਆਹ ਦੇਖ ਲਓ ਜੇਰ ਪਈ ਜੇ,
ਜੇਰ ਇਹਨੇ ਪ੍ਰੋਪਰ ਪਾਤੀ ਆ।
ਪ੍ਰੋਪਰ ਪਾਤੀ ਜੇ।
ਤੇ ਉਹ ਜਿਹੜਾ ਵੱਛਾ ਆ ਗਿਆ ਤੇ ਮਗਰ ਵੱਛਾ ਕਾਫੀ ਪਲਿਆ ਦਿੱਤਾ ਤਰ੍ਹਾਂ ਇਹਨੇ।
ਇਹ ਵੱਛਾ ਜੇ, ਵੱਛਾ ਜੇ। ਹਾਂਜੀ, ਪਲਿਆ ਤਾਂ ਪਹਿਲਾਂ ਵੱਛੀ, ਤੁਹਾਨੂੰ ਪਤਾ ਵੱਛੇ ਪਲੇ ਹੁੰਦੇ ਨੇ।
ਪਹਿਲਾ ਸੂਆ ਸੂਈ ਆ ਹਨਾ।
ਆ ਜੀ ਜੀ ਸਾਹਿਬ।
ਤੇ ਦੁੱਧ ਕਿੰਨਾ ਕੱਢੀ ਜਾਊਗੀ?
ਦੁੱਧ ਦੇਖੋ ਜੀ, ਆਪਾਂ ਤੇ ਇਹਨੂੰ ਸਤਾਰਾਂ ਅਠਾਰਾਂ ਲੀਟਰ ਨਾਰਮਲ ਕਹਿੰਦੇ, ਵੱਛੀ ਜਾਤ ਨਸਲ 'ਚ ਜਰਸੀ ਆਉਂਦੀ ਹੈ ਤੇ ਦੁੱਧ ਜ਼ਰੂਰ ਕੱਢੇਗੀ।
ਠੀਕ ਹੈ।
ਬਾਕੀ ਸੇਵਾ ਕਰੋ ਜਿੰਨਾ ਮਰਜ਼ੀ ਇਹਨਾਂ ਤੋਂ ਦੁੱਧ ਲਓ, ਵਿਚਾਰੀਆਂ ਜਿੰਨਾ ਸੇਵਾ ਕਰੋ ਓਨਾ ਦੇਈ ਜਾਣਾ ਇਹਨਾਂ ਨੇ।
ਹਾਂ, ਠੀਕ ਹੈ ਜੀ।
ਤੇ ਬਾਕੀ ਤੁਹਾਡੇ ਸਾਹਮਣੇ ਆ ਸਭ ਕੁਝ, ਵੱਛੀ ਜਾਤ ਨਸਲ ਹੈ, ਥਣ ਭਾਂਡੇ ਵਾਲੀ ਹੈ।
ਤੋਰ ਦਿਓ ਇੱਕ ਵਾਰੀ ਉੱਧਰ ਨੂੰ ਤੋਰ ਦਿਓ। ਬਾਕੀ ਹੈਗੀ ਕ੍ਰੋਸ ਪੰਜ ਆ, ਚਾਰ ਕੁ ਕਿਲੋ ਕਹਿੰਦੇ ਦੁੱਧ ਇੱਕ ਵਾਰੀ ਕੱਢ ਲਿਆ ਵਾ ਇਹਦੇ ਕੋਲੋਂ। ਅਜੇ ਅੱਜ ਹੀ ਸੂਈ ਆ ਤੇ ਸੂਆ ਪਹਿਲਾਂ ਹੀ ਸੂਈ ਆ। ਕੋਈ ਭਲਾ ਬਹੁਤੀਆਂ ਜ਼ਿਆਦਾ ਨਹੀਂ ਹਵਾਨੇ ਤੇ ਹੈਗੀਆਂ। ਅੱਜ ਲੈ ਆਓ ਜੀ। ਬਾਕੀ ਥਣ ਵੀ ਚੰਗਾ ਲੱਗਾ ਵਾ, ਇਹ ਆ ਵੀ ਘਰ ਰੱਖਣ ਨੂੰ ਚੰਗੀਆਂ ਵਾ। ਆ ਥਣ ਵੀ ਇਹਦੇ ਦੇਖ ਸਕਦੇ ਲਾਗੇ ਤੋਂ ਆਪਾਂ, ਚੰਗੇ ਗੈਪ ਤੇ ਆ, ਪ੍ਰੋਪਰ ਹੱਥ 'ਚ ਹੋਣ ਵਾਲਾ ਥਣ ਆ। ਬਾਕੀ ਜਿਸ ਤਰ੍ਹਾਂ ਜਿਸ ਤਰ੍ਹਾਂ ਚਵਾਈਆਂ ਹੋਈਆਂ ਇਹਨੇ ਹੋਰ ਤਿਆਰ ਹੋਈ ਜਾਣਾ ਆ, ਥਣ ਵੀ ਵਧੀਆ ਕੱਢੀ ਜਾਣਾ ਇਹਨੇ। ਤੇ ਕਿੰਨਾ ਕੁ ਫਿਰ ਮੁੱਲ ਰੱਖਣਾ ਆਪਾਂ?
ਭਾਜੀ ਮੁੱਲ ਤੇ ਭਾਵੇਂ ਪੈਂਹਠ ਕਰਾ ਲਓ, ਸੱਠ ਕਰਾ ਲਓ, ਆਪਾਂ ਪੰਜਾਹ ਦੇ ਇਹਨੂੰ ਛੱਡ ਦੇਵਾਂਗੇ, ਛੋੜ ਹੀ ਕਰਾਂਗੇ।
ਹਾਂਜੀ। ਅੱਛਾ,
ਹਾਂਜੀ, ਵੱਛੀ ਚੰਗੀ ਆ, ਜੋ ਚੋਏਗਾ ਯਾਦ ਕਰੇਗਾ।
ਪੰਜਾਹ ਹਜ਼ਾਰ ਚ ਛੋਟ ਕਰ ਦੋਗੇ?
ਛੋੜ ਕਰ ਦਿਆਂਗੇ ਆਪਾਂ, ਇੱਜ਼ਤਮਾਨ ਪੂਰਾ ਹੋਏਗਾ ਅਗਲੇ ਦਾ ਜੀ।
ਠੀਕ ਠੀਕ ਆ, ਫੋਨ ਕੋਈ ਲਾਵੇ ਜ਼ਰੂਰ। ਬਾਕੀ ਇਹ ਆ ਵੀ ਚਲੋ ਪਹਿਲੀ ਵੀਡੀਓ ਵਾ, ਮੋੜਿਓ ਨਾ, ਖਾਲੀ ਨਾ ਮੋੜਿਓ ਕਿਸੇ ਨੂੰ।
ਜ਼ਰੂਰ। ਹਾਂਜੀ ਹਾਂਜੀ। ਨਹੀਂ ਜੀ, ਬਿਲਕੁਲ ਨਹੀਂ। ਆਓ ਤੁਸੀਂ ਆਪਣੀ ਚੁਆਈ ਕਰੋ, ਮਨ ਨੂੰ ਡੰਗਰ ਚੰਗਾ ਲੱਗਦਾ ਵੀਰ ਜੀ ਤੁਸੀਂ ਲੈ ਜਾਓ।
ਠੀਕ ਹੈ ਜੀ, ਠੀਕ ਹੈ।
ਹਾਂਜੀ, ਇਹ 'ਚ ਕੋਈ ਗੱਲ ਨਹੀਂ।
ਤੇ ਬਾਕੀ
ਆਹ ਭਾਜੀ
ਇਹ ਵੀ ਜਰਸੀ ਕ੍ਰੋਸ 'ਚ ਹੀ ਆ।
ਇਹ ਵੀ ਜਰਸੀ ਕਰਵਾਏ, ਦੂਜੇ ਸੂਏ ਵੈਸੇ, ਪਰ ਅਸੀਂ ਇਹਨੂੰ ਤੀਜੇ ਕਹਿ ਕੇ ਦਾਂਗੇ।
ਅੱਛਾ।
ਤੇ ਗਾਈ ਇਹ ਵੀ ਤਕਰੀਬਨ ਵੀਹ ਤੋਂ ਬਾਹਰ ਜਾਏਗੀ।
ਅੱਛਾ,
ਤੇ ਇਹ ਕਾ ਸੂਈ ਜੇ ਕੱਲ ਸ਼ਾਮੀ।
ਇਹ ਕੱਲ ਸ਼ਾਮ ਦੀ ਸੂਈ।
ਹਾਂਜੀ, ਇਹਦੇ ਥੱਲੋਂ ਬੌਲਾ ਤਕਰੀਬਨ ਪੰਜ ਛੇ ਲੀਟਰ ਚੋਇਆ ਜੇ।
ਅੱਛਾ,
ਤੇ ਇਹ ਗਾਈ ਇਹ ਵੀ ਚੰਗੀ ਆ, ਵੱਡੀ ਗਾਈ ਆ, ਦੁੱਧ ਨੂੰ ਵੀ ਚੰਗੀ ਆ, ਵਧੀਆ ਵੈੜ ਹੈ।
ਠੀਕ ਹੈ, ਠੀਕ ਹੈ।
ਤੇ ਬਾਕੀ ਆਪਣਾ ਵੇਖੋ ਆਣ ਕੇ ਸੱਜਣ ਜੋ ਵੀ ਆਏਗਾ ਉਹਨੂੰ ਦਾਂਗੇ ਜ਼ਰੂਰ ਆਪਾਂ।
ਬਾਕੀ ਆ ਥੱਲਿਓਂ ਵੀ ਦੇਖ ਸਕਦੇ ਜੇ, ਥਣਾ ਥਾਣੇ ਦੇ ਵੀ ਤੋਰ ਦੋ ਇੱਕ ਵਾਰੀ ਇਹਨੂੰ ਵੀ।
ਹੋਰ ਦੇ ਉੱਪਰ ਇਹਦਾ ਬੱਚਾ ਜੇ ਉਹ ਟਰੈਕਟਰ ਨਾਲ ਬੱਧਾ ਜੀ।
ਇਹਦਾ ਬੱਚਾ ਕਿਹੜਾ ਜੇ? ਆਹ ਵੱਛੀ ਇਹਦੀ, ਆ ਇਹਦੀ ਵੱਛੀ ਆ। ਤੇ ਆ ਜਿਹੜੀ ਐਂਡ ਤੇ ਤੁਹਾਨੂੰ ਦਿਖਾਉਣੀ ਉਹਦਾ ਬੱਚਾ।
ਵੱਛੀ
ਬੱਚੇ ਸਾਰੇ ਕੋਲੇ ਹੀ ਆ, ਬਿਲਕੁਲ ਤਾਜ਼ੇ ਹੀ ਬੱਚੇ ਆ। ਜਰਸੀ ਕ੍ਰੋਸ 'ਚ ਆ ਤੇ ਬਾਕੀ ਥੱਲਿਓਂ ਚੰਗੀ ਬਣੀ ਆ, ਅਜੇ ਬੋਲੇ 'ਚ ਹੀ ਆ।
ਕੱਲ ਸ਼ਾਮੀ ਸੂਈ ਜੀ।
ਕੱਲ ਸ਼ਾਮ ਦੀ ਕਹਿੰਦੇ ਸੂਈ ਆ। ਬਾਕੀ ਪਸ਼ੂ ਸੋਹਣੇ ਆ ਵੀਰ ਜੀ ਉਹਨਾਂ ਦੇ ਕੋਲ। ਅੱਜ ਲੈ ਆਓ ਜੀ। ਬਾਕੀ ਉਹ ਥੋੜਾ ਜਿਹਾ ਉਤਰਾ ਹੀ ਹੋਇਆ ਵਾ, ਤੁਹਾਨੂੰ ਉਹ ਵੀ ਚੰਗੀ ਤਰ੍ਹਾਂ ਦਿਖਾ ਦਿੰਦੇ।
ਆ ਥੋੜਾ ਕਈ ਵਾਰੀ ਅਕਸਰ ਪਸ਼ੂਆਂ ਨੂੰ ਇਸ ਤਰ੍ਹਾਂ ਰਗੜਨ ਦੀ ਆਦਤ ਹੁੰਦੀ ਹੈ, ਕਈ ਵਾਰੀ ਕੰਧ ਨਾਲ ਕਈ ਵਾਰੀ ਰਗੜ ਦਿੰਦੀਆਂ, ਉਹਦੇ ਕਰਕੇ ਥੋੜਾ ਵਾਲ ਜੇ ਲੱਥੇ ਆ ਇਹਦੇ ਪਰਲੇ ਪਾਸਿਓਂ ਵੀ ਤੇ ਕੁਛ ਕਿੱਧਰੋਂ ਵੀ ਲੱਥੇ ਆ, ਤਾਂ ਕਰਕੇ ਲਾਲ ਜਿਹਾ ਹੋਇਆ ਵਾ ਥੋੜਾ।
ਆਹ ਵੇਖੋ ਰਗਣ ਡਈ ਹੁਣ ਵੀ।
ਤੇ ਇਹਦਾ ਫਿਰ ਮੁੱਲ ਵੀਰ ਜੀ?
ਇਹਦਾ ਵੀਰ ਜੀ ਮੁੱਲ ਕਰਾਂਗੇ ਜਿੰਨਾ ਮਰਜ਼ੀ ਕਰਾ ਲਓ, ਭਾਵੇਂ ਸੱਤਰ ਕਰਾ ਲਓ, ਭਾਵੇਂ ਪਝੱਤਰ ਕਰਾ ਲਓ, ਭਾਜੀ ਪੈਂਹਠ ਹਜ਼ਾਰ ਦੀ ਵੱਛੀ ਦੇ ਦਾਂਗੇ ਆਪਾਂ, ਪੈਂਹਠ ਹਜ਼ਾਰ ਦੀ ਇਹਦਾ ਛੋਟ ਕਰ ਦਾਂਗੇ।
ਹਾਂਜੀ। ਹਾਂਜੀ। ਪੈਂਹਠ ਹਜ਼ਾਰ ਦੀ ਦੇ ਦੋ, ਵਿੱਚੋਂ ਛੋਟ ਕਰ ਦੋਗੇ ਹਨਾ?
ਠੀਕ, ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਹੁਣ ਜਿਹੜੀ ਆਹ ਵਾਲੀ ਗਾਂ ਜੀ ਤੁਹਾਡੇ ਪਿੱਛੇ, ਕੱਦ ਕਾਠ ਤੇ ਇਹਦਾ ਵੀ ਚੰਗਾ ਆ ਉੱਚਾ ਉਤਰਾ।
ਇਹ ਭਾਜੀ ਵੱਡੀ ਵੱਛੀ ਆ, ਇਹਨੂੰ ਚਾਰ ਦਿਨ ਹੋ ਗਏ ਜੇ ਸੂਈ ਨੂੰ।
ਹਾਂਜੀ। ਠੀਕ ਹੈ।
ਇਹਦੇ ਤੇ ਤਕਰੀਬਨ ਸਤਾਰਾਂ ਲੀਟਰ ਇਸ ਵੇਲੇ ਦੁੱਧ ਪੂਰਾ ਜਿਹਦੇ ਥੱਲੇ ਮਿਣ ਕੇ ਤਿਆਰ ਹੈ ਜੀ।
ਤਿਆਰ ਆ ਜਿਹੜਾ।
ਇਹਨੂੰ ਚਾਰ ਦਿਨ ਹੋ ਗਏ ਸੂਈ ਨੂੰ, ਦੁੱਧ ਜ਼ਰੂਰ ਕੱਢੇਗੀ, ਤੁਹਾਨੂੰ ਦੇਖਣ ਦੇ ਕੱਦ ਵਜਣ ਵਾਲੀ ਵੱਛੀ ਆ ਤੇ ਦੁੱਧ ਵੀਹ ਲੀਟਰ ਵੀ ਬਾਹਰ ਜਾਣੀ ਜਾਣੀ ਹੈ।
ਹਾਂਜੀ।
ਬਾਕੀ ਸੇਵਾ ਆਪਣਾ ਬਣੀ, ਜਿੱਦਾਂ ਦੀ ਸੇਵਾ ਕਰੇਗਾ ਉਦਾਂ ਦਾ ਕੋਈ ਫਲ ਪਾਏਗਾ।
ਠੀਕ ਹੈ ਜੀ।
ਤੇ ਬਾਕੀ ਤੁਸੀਂ ਵੇਖ ਲਿਓ ਵੱਛੀ ਚੰਗੀ ਆ।
ਹਾਂਜੀ ਹਾਂਜੀ। ਹਾਂਜੀ।
ਤੇ ਇਹ ਵੀ ਚੌਥਾ ਦਿਨ ਜਾਂ ਸੂਈ ਨੂੰ, ਚੌਥਾ, ਹਾਂ।
ਹਾਂਜੀ।
ਬਾਕੀ ਥੋੜਾ ਜਿਹਾ ਵੀ ਨਾਰਮਲ ਜਿਹਾ ਸਿੰਗ ਆ, ਠੰਡੀ ਠੁੰਡੀ ਠੀਕ ਆ, ਕੋਈ ਗੱਲ ਨਹੀਂ। ਜੇ ਕੋਈ ਘਰ ਚੋਣ ਵਾਲਾ, ਕੋਈ ਸ਼ੈੱਡ ਵਾਲਾ, ਇਸਤੇਮਾਲ ਪੂਰਾ ਕਰਾਂਗੇ ਭਾਜੀ ਇਹਦਾ।
ਤੇ ਇਹਦਾ ਇੱਕ ਪਾਸਾ ਆਪਾਂ ਨੂੰ ਵੱਡਾ ਛੋਟਾ ਦਿਆ ਜੇ ਲੱਗਣ।
ਨਹੀਂ ਪਾਛਾ ਇਹਦਾ ਭਾਜੀ, ਹਾਂ ਇਹ ਜਿਹੜੀ ਗੱਲ ਕਲੀਅਰ ਕਰ ਦੇਣੀ ਚਾਹੀਦੀ ਆ, ਕੋਈ ਪਾਸੇ ਦੀ ਗਾਰੰਟੀ ਦਾਂਗੇ ਅਸੀਂ ਪੂਰੀ।
ਹਾਂਜੀ।
ਇਹ ਮੈਂ ਉੱਥੇ ਹੱਲਾ ਨਾ ਵੱਜੀ ਤੇ ਮੈਂ ਸਾਡੇ ਮਿਸਤਰੀ ਲੱਗੇ ਆ, ਮਿਸਤਰੀ ਲੱਗੇ ਤੇ ਉਹ ਮੰਜਾ ਜਿਹੜਾ ਝੋਨਾ ਝਾੜਨ ਵਾਲਾ ਉਹਦੇ ਨਾਲ ਮੈਂ ਬੱਧਾ ਹੀ ਵੱਛਾ, ਤੇ ਮੈਂ ਬਾਹਰ ਇੱਧਰ ਕਿਤੇ ਘੁੰਮਣਿਆ ਦਾ ਪਿੱਛੇ ਤੋਂ ਪਿਛਾਂਹ ਹੋ ਕੇ ਤੇ ਇੱਕ ਪਾਸੇ ਉਹ ਚੰਗਾ ਗਈ ਜੇ।
ਹਾਂਜੀ। ਹਾਂਜੀ ਹਾਂਜੀ। ਅੱਛਾ। ਅੱਛਾ।
ਮੈਂ ਤਾਂ ਸਾਡੀ ਨਹੀਂ ਆਦਤ ਕਿ ਅਸੀਂ ਉਹਨੂੰ ਚੋ ਕੇ ਪੂਰਾ ਕਰ ਦਈਏ ਜਾਂ ਉਹ ਕਰ ਦਈਏ।
ਹਾਂਜੀ ਹਾਂਜੀ।
ਜੋ ਗੱਲ ਆ ਤੁਹਾਨੂੰ ਸਾਹਮਣੇ ਦੱਸ ਦਾਂਗੇ ਵੀ ਆਹ ਵੱਛਾ ਚੁੰਗਿਆ ਜੇ, ਸੂਈ ਸਵਾਈ ਆ, ਜਿੱਦਾਂ ਮਰਜ਼ੀ ਆਪਣੀ ਤਸੱਲੀ ਕਰੋ।
ਨਾਲੇ ਸੂਈ ਸਵਾਈ ਆ, ਦੋ ਟਾਈਮ ਚਵਾਈ ਇਹਦੀ ਹੋ ਜਾਣੀ ਆ। ਹਾਂਜੀ।
ਦੁੱਧ ਜ਼ਰੂਰ ਇਹ ਮਤਲਬ ਵੀਹ ਤੋਂ ਬਾਹਰ ਕੱਢੇਗੀ।
ਠੀਕ ਹੈ ਜੀ।
ਹਾਂਜੀ, ਵੱਡੀ ਗਾਈ ਆ, ਸ਼ੈੱਡ ਟਾਈਪ ਗਾਈ ਆ ਤੇ ਆਪਣਾ ਬਾਹਰ ਕੱਢੇਗੀ ਦੋ।
ਹਾਂਜੀ।
ਇਹ ਮਤਲਬ ਦੂਜੇ ਸੂਏ ਨਾਲ ਸਾਨੂੰ ਕਹਿ ਕੇ ਦਿੱਤੀ ਜੇ।
ਖੋਲੋ ਫਿਰ ਤੋਰੀਏ।
ਹਾਂ ਖੋਲਿਓ,
ਬਾਕੀ ਆ ਇੱਧਰੋਂ ਵੀ ਆ ਦੇਖ ਸਕਦੇ ਆ, ਥੋੜਾ ਜਿਹਾ ਜਿਸ ਤਰ੍ਹਾਂ ਰਗੜ ਕੇ ਜਿਸ ਤਰ੍ਹਾਂ ਕਹਿੰਦਾ ਨਾ, ਕਈ ਵਾਰੀ ਅਕਸਰ ਆਦਤ ਹੁੰਦੀ ਹੈ, ਕਈ ਵਾਰੀ ਮੱਝਾਂ ਨੂੰ ਸਿੰਗ ਮਾਰਨ ਦੀ ਆਦਤ ਹੁੰਦੀ ਖੁਰਲੀ ਤੇ, ਇਹ ਆਦਤਾਂ ਕਈ ਵਾਰੀ ਪਈਆਂ ਹੁੰਦੀਆਂ।
ਇਹ ਰਗੜ ਰਗੜ ਕੀਤਾ ਨੇ ਪਰ।
ਤੇ ਬਾਕੀ ਆਹ ਦੇਖ ਸਕਦੇ ਹੈਗੀ ਚੰਗੇ ਕੱਦ ਕਾਠ 'ਚ ਆ, ਸਿੰਗਾਂ ਦੀਆਂ ਜਿਹੜੀਆਂ ਆ ਸਿੰਗ ਇਹਦੇ ਹੈਗੇ ਆ। ਤੇ ਇੱਕ ਪਾਸੇ ਜਿਹੜਾ ਕਹਿੰਦੇ ਵੀ ਬੱਚਾ ਚੁੰਗ ਗਿਆ ਥੋੜਾ। ਤੇ ਮੌਕੇ ਤੇ ਇਹਦੇ ਕੋਲ ਸਤਾਰਾਂ ਲੀਟਰ ਦੁੱਧ ਜਿਹੜਾ ਕਹਿੰਦੇ ਹੈਗਾ। ਬਾਕੀ ਕੱਦ ਕਾਠ ਪੱਖੋਂ ਚੰਗੀ ਹੈ।
ਠੰਡੀ ਠੁੰਡੀ ਬੜੀ ਜੇ, ਜਿੱਦਾਂ ਮਰਜ਼ੀ ਫੜੀ ਕਰੋ, ਕੋਈ ਗੱਲ ਹੀ ਨਹੀਂ, ਇਹ ਕੋਈ ਗੱਲ ਹੀ ਨਹੀਂ।
ਤੇ ਆ ਥਣ ਇਹਦੇ ਆਪਾਂ ਦੇਖ ਸਕਦੇ ਆ, ਮਗਰਲਾ ਥਣ ਹੀ ਚੁੰਗਿਆ ਵਾ ਜ਼ਿਆਦਾ, ਬਾਕੀ ਅੱਗੇ
ਹਾਂਜੀ, ਵਧੀਆ। ਹਾਂਜੀ, ਇਧਰਲਾ ਪਾਸਾ ਚੁੰਗ ਗਿਆ। ਹਾਂਜੀ।
ਬਾਕੀ ਸੂਈ ਸਵਾਈ ਆ। ਇਹ ਕਿਹੜੀ ਮੰਡੀ 'ਚ ਵੱਜੀ ਆ, ਆਪਣੀ ਦੋ ਟਾਈਮ ਚਵਾਈ ਕਰੋ। ਬਾਕੀ ਉਤਰ ਇਹ ਵੀ ਕੱਦ ਵਜਨ 'ਚ, ਕੱਦ ਵਜਨ ਇਹ ਤਾਂ ਸਾਰੀਆਂ ਨਾਲੋਂ ਜ਼ਿਆਦਾ ਹੈ।
ਥਣ ਵੀ ਇਹਦੇ ਪ੍ਰੋਪਰ ਹੱਥ ਚ ਆਉਣ ਵਾਲਾ ਵਾ। ਦੂਸਰੇ ਪਾਸੇ ਤੋਂ ਥਣ ਇਹਦੇ ਦੇਖ ਸਕਦੇ ਜੀ। ਤੇ ਇਹਦਾ ਫਿਰ ਮੁੱਲ ਵੀਰ ਜੀ?
ਭਾਜੀ ਮੁੱਲ ਜਿੰਨਾ ਮਰਜ਼ੀ ਕਰਾਓ, ਵੱਡੀ ਗਾਈ ਆ। ਲੋਕੀ ਦਾ ਮੈਂ ਆਖੀਏ ਤੇ ਕਈ ਕਹਿਣ ਨੂੰ ਤਾਂ ਭਾਵੇਂ ਅੱਸੀ ਹਜ਼ਾਰ ਵੀ ਕਰ ਦੋ, ਸੱਤਰ ਕਰ ਦੋ, ਪਝੱਤਰ ਕਰ ਦੋ, ਆਪਾਂ ਨਹੀਂ ਉਹ ਕੰਮ ਕਰਨਾ।
ਹਾਂਜੀ
ਅਸੀਂ ਸਿਰਫ ਇੱਜ਼ਤ ਮਾਨ ਕਰਨਾ, ਸਾਨੂੰ ਸਿਰਫ ਚਾਹ ਪਾਣੀ ਸਾਡਾ ਬਚਣਾ ਚਾਹੀਦਾ, ਸਾਡਾ ਖਰਚਾ ਪਾਣੀ ਬਸ, ਜ਼ਿਆਦਾ ਨਹੀਂ ਵੀ ਸਾਨੂੰ ਮਤਲਬ ਲਾਲਚ ਨਹੀਂ ਕਮਾਈ ਦਾ ਕੋਈ ਨਹੀਂ।
ਹਾਂਜੀ ਠੀਕ ਹੈ। ਇਹ ਆ ਵੀ ਬਹੁਤਾ ਕਮਾਈ ਦਾ ਨਹੀਂ ਆ ਕਿ ਬੜੀ ਕਮਾਈ ਕਰਨੀ।
ਮਹਾਰਾਜ ਨੇ ਸਭ ਕੁਝ ਤੁਹਾਨੂੰ ਪਹਿਲਾਂ ਮੈਂ ਵੀਡੀਓ ਦੱਸਤਾ, ਮਹਾਰਾਜ ਦਾ ਦਿੱਤਾ ਦਵਾਇਆ ਸਭ ਕੁਝ ਆ।
ਹਾਂਜੀ ਹਾਂਜੀ।
ਤੇ ਇਹ ਭਾਜੀ ਜਿੰਨਾ ਮਰਜ਼ੀ ਕਹੋ, ਇਹ ਪੰਜਾਹ ਦੀ ਵੱਛੀ ਅਸੀਂ ਛੱਡ ਦਾਂਗੇ ਵੀ, ਪੰਜਾਹ ਹਜ਼ਾਰ ਦੀ ਵੀ ਛੱਡ ਦਾਂਗੇ।
ਅੱਛਾ, ਪੰਜਾਹ ਹਜ਼ਾਰ ਦੀ। ਠੀਕ ਹੈ ਜੀ।
ਹਾਂਜੀ, ਇਹ ਵੀ ਵੱਛੀ ਪੰਜਾਹ ਦੀ ਛੱਡ ਦਾਂਗੇ। ਬਾਕੀ ਆਪਣੀ ਚੁਆਈ ਕਰੋ।
ਠੀਕ।
ਫਿਰ ਮੈਂ ਇਸ ਚੀਜ਼ ਦੀ ਗਾਰੰਟੀ ਦਿੰਦਾ ਕਿ ਜੇ ਕੋਈ ਕਹੇ ਵੀ ਉਹ ਬਾਈ ਦਾ ਕਰਕੇ, ਉਹ ਕੰਮ ਨਹੀਂ ਕਰਨਾ ਕਿ ਝੂਠ ਬੋਲ ਕੇ ਆਖੀਏ ਬੱਚਾ ਚੁੰਘਿਆ।
ਹਾਂਜੀ। ਠੀਕ
ਰੀਅਲੀ ਜੋ ਕਲੀਅਰ ਆ ਉਹ ਬੱਚਾ ਚੁੰਘਿਆ ਜੇ।
ਠੀਕ ਹੈ।
ਬੇਸ਼ੱਕ ਆਣ ਕੇ ਆਪਣਾ ਕੱਲ ਵੇਖ ਲਓ, ਜਦੋਂ ਮਰਜ਼ੀ ਆਣ ਕੇ ਵੇਖ ਲਓ।
ਠੀਕ ਹੈ ਜੀ।
ਹਾਂਜੀ, ਓਕੇ, ਧੰਨਵਾਦ ਜੀ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਸੂਈਆਂ ਵਾ ਸਾਰੀਆਂ ਹੀ, ਆਪਣੇ ਇੱਥੇ ਆ ਕੇ ਚਵਾਈ ਕਰਕੇ ਤਸੱਲੀ ਕਰਕੇ ਤੇ ਵੇਚ ਚਾਖ ਕੇ ਖੜੋ ਜੀ।